ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਪੈਸੇ ਦੀ ਜਰੂਰਤ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਕਹਾਣੀ। ਮੇਰਾ ਨਾਮ ਆਂਚਲ ਹੈ। ਮੈਂ ਕਾਲਜ ਦੇ ਆਖਰੀ ਸਾਲ ਵਿੱਚ ਪੜ੍ਹ ਰਹੀ ਸੀ ਅਤੇ ਉਸ ਸਮੇਂ ਆਖਰੀ ਸਮੈਸਟਰ ਚੱਲ ਰਿਹਾ ਸੀ। ਉਦੋਂ ਹੀ ਕਾਲਜ ਵਿੱਚ ਇੱਕ ਸੰਸਥਾ ਦੁਆਰਾ ਰੁੱਖ ਲਗਾਉਣ ਦਾ ਅਭਿਆਨ ਚਲਾਇਆ ਜਾ ਰਿਹਾ ਸੀ। ਉਸ ਸੰਸਥਾ ਦੇ ਕੁਝ ਕਰਮਚਾਰੀ ਸਾਡੇ ਕਾਲਜ ਵਿੱਚ ਆਏ ਹੋਏ ਸਨ। ਸਾਡਾ ਆਖਰੀ ਸਾਲ ਚੱਲ ਰਿਹਾ ਸੀ, ਇਸ ਲਈ ਕਾਲਜ ਦੇ ਪ੍ਰਿੰਸੀਪਲ ਨੇ ਸਾਨੂੰ ਉਹਨਾਂ ਕਰਮਚਾਰੀਆਂ ਦੇ ਨਾਲ ਰੁੱਖ ਲਗਾਉਣ ਲਈ ਭੇਜ ਦਿੱਤਾ। ਉੱਥੇ ਮੇਰੀ ਮੁਲਾਕਾਤ ਉਸ ਸੰਸਥਾ ਦੇ ਇੱਕ ਕਰਮਚਾਰੀ ਨਾਲ ਹੋਈ। ਉਸ ਦਾ ਨਾਮ ਪ੍ਰਕਾਸ਼ ਸੀ। ਰੁੱਖ ਲਗਾਉਣ ਸਮੇਂ ਜੇਕਰ ਕਿਸੇ ਨੂੰ ਕੋਈ ਸੱਟ ਵਗੈਰਾ ਲੱਗ ਜਾਂਦੀ ਤਾਂ ਮੈਂ ਤੁਰੰਤ ਉਸ ਦੀ ਮਦਦ ਕਰਦੀ ਸੀ। ਮੇਰਾ ਇਹ ਸੁਭਾਅ ਪ੍ਰਕਾਸ਼ ਸਰ ਦੀਆਂ ਨਜ਼ਰਾਂ ਵਿੱਚ ਆ ਗਿਆ ਸੀ। ਉਹਨਾਂ ਨੇ ਮੈਨੂੰ ਆਪਣਾ ਕਾਰਡ ਦਿੱਤਾ ਅਤੇ ਕਿਹਾ, ਕੁਝ ਮਹੀਨਿਆਂ ਬਾਅਦ ਤੇਰਾ ਕਾਲਜ ਖਤਮ ਹੋ ਜਾਵੇਗਾ ਅਤੇ ਕਾਲਜ ਖਤਮ ਹੋਣ ਦੇ ਬਾਅਦ ਜੇਕਰ ਤੇਰੀ ਇੱਛਾ ਹੋਵੇ ਤਾਂ ਤੂੰ ਸਾਡੀ ਸੰਸਥਾ ਨਾਲ ਕੰਮ ਕਰ ਸਕਦੀ ਹੈ। ਤੇਰਾ ਸੁਭਾਅ ਮੈਨੂੰ ਬਹੁਤ ਚੰਗਾ ਲੱਗਿਆ ਹੈ। ਜ਼ਰੂਰਤਮੰਦਾਂ ਦੀ ਮਦਦ ਕਰਨ ਦਾ ਤੈਨੂੰ ਬਹੁਤ ਸ਼ੌਂਕ ਹੈ। ਤੇਰੇ ਨਾਲ ਕੰਮ ਕਰਕੇ ਮੈਨੂੰ ਬਹੁਤ ਚੰਗਾ ਲੱਗੇਗਾ। ਪ੍ਰਕਾਸ਼ ਸਰ ਨੇ ਮੇਰੇ ਸੁਭਾਅ ਨੂੰ ਸਹੀ ਪਹਿਚਾਨਿਆ ਸੀ। ਮੈਨੂੰ ਸਮਾਜ ਸੇਵਾ ਕਰਨ ਦਾ ਬਹੁਤ ਸ਼ੌਂਕ ਸੀ। ਉਸ ਵਕਤ ਮੈਂ ਉਸ ਸੰਸਥਾ ਦਾ ਕਾਰਡ ਸੰਭਾਲ ਕੇ ਰੱਖ ਲਿਆ ਸੀ। ਉਹ ਕਾਰਡ ਕਾਲਜ ਖਤਮ ਹੋਣ ਦੇ 3 ਮਹੀਨੇ ਬਾਅਦ ਮੇਰੇ ਕੰਮ ਆਇਆ। ਮੈਨੂੰ ਨੌਕਰੀ ਦੀ ਕੋਈ ਖਾਸ ਜ਼ਰੂਰਤ ਨਹੀਂ ਸੀ। ਕਾਲਜ ਖਤਮ ਹੁੰਦੇ ਹੀ ਪਾਪਾ ਨੇ ਮੈਨੂੰ ਕਿਹਾ ਸੀ ਕਿ ਤੂੰ ਜੋ ਵੀ ਕੁਝ ਕਰਨਾ ਚਾਹੁੰਦੀ ਹੈ, ਉਹ ਕਰ ਸਕਦੀ ਹੈ। ਵੈਸੇ ਮੈਨੂੰ ਪੈਸੇ ਕਮਾਉਣ ਦੀ ਕੋਈ ਜ਼ਰੂਰਤ ਨਹੀਂ ਸੀ, ਕਿਉਂਕਿ ਮੇਰੇ ਪਾਪਾ ਦੀ ਖੁਦ ਦੀ ਕੱਪੜੇ ਦੀ ਦੁਕਾਨ ਸੀ, ਜੋ ਰੱਬ ਦੀ ਕਿਰਪਾ ਨਾਲ ਚੰਗੀ ਚੱਲ ਰਹੀ ਸੀ। ਮੈਂ ਆਪਣੇ ਮਾਤਾ-ਪਿਤਾ ਦੀ ਇਕਲੌਤੀ ਬੇਟੀ ਸੀ। ਪਾਪਾ ਨੇ ਮੈਨੂੰ ਆਪਣੀ ਮਰਜ਼ੀ ਦਾ ਕੰਮ ਕਰਨ ਦੀ ਪੂਰੀ ਆਜ਼ਾਦੀ ਦਿੱਤੀ ਹੋਈ ਸੀ। ਮੈਨੂੰ ਸਮਾਜ ਸੇਵਾ ਦਾ ਬਹੁਤ ਸ਼ੌਂਕ ਸੀ। ਇਸ ਲਈ ਮੈਂ ਕਿਤੇ ਹੋਰ ਨੌਕਰੀ ਲੱਭਣ ਦੀ ਬਜਾਏ ਸਭ ਤੋਂ ਪਹਿਲਾਂ ਪ੍ਰਕਾਸ਼ ਸਰ ਨੂੰ ਫੋਨ ਕੀਤਾ। ਅਜਿਹੀਆਂ ਲੋਕ ਭਲਾਈ ਦੀਆਂ ਸੰਸਥਾਵਾਂ ਵਿੱਚ ਕੰਮ ਕਰਨ ਵਾਲੇ ਲੋਕ ਬਹੁਤ ਘੱਟ ਹੁੰਦੇ ਹਨ, ਕਿਉਂਕਿ ਸਾਰਿਆਂ ਨੂੰ ਸਮਾਜ ਸੇਵਾ ਕਰਨ ਦਾ ਸ਼ੌਂਕ ਨਹੀਂ ਹੁੰਦਾ। ਪ੍ਰਕਾਸ਼ ਸਰ ਨੇ ਮੈਨੂੰ ਤੁਰੰਤ ਆਪਣੇ ਆਫਿਸ ਵਿੱਚ ਬੁਲਾ ਲਿਆ। ਉਹ ਉੱਥੋਂ ਦੇ ਹੈੱਡ ਸਨ। ਇਸ ਸੰਸਥਾ ਵਿੱਚ ਮੁੰਡਿਆਂ ਦੇ ਨਾਲ ਕੁੜੀਆਂ ਵੀ ਕੰਮ ਕਰਦੀਆਂ ਸਨ। ਪ੍ਰਕਾਸ਼ ਸਰ ਦੇ ਕੈਬਿਨ ਵਿੱਚ ਬੈਠਦੇ ਹੀ ਉਹਨਾਂ ਨੇ ਮੈਨੂੰ ਕਿਹਾ ਕਿ ਸਾਨੂੰ ਕਦੇ ਵੀ ਕਿਸੇ ਵੀ ਪਿੰਡ ਵਿੱਚ ਜਾਣਾ ਪੈ ਸਕਦਾ ਹੈ ਜਾਂ ਕੋਈ ਐਮਰਜੈਂਸੀ ਆ ਸਕਦੀ ਹੈ, ਇਸ ਲਈ ਹਮੇਸ਼ਾ ਤਿਆਰ ਰਹਿਣਾ ਹੋਵੇਗਾ। ਸੰਸਥਾ ਨੂੰ ਕੁਝ ਦਾਨ ਤੇ ਚੰਦਾ ਵਗੈਰਾ ਮਿਲਦਾ ਹੈ, ਜਿਸ ਨਾਲ ਤੈਨੂੰ ਹਰ ਮਹੀਨੇ 5000 ਰੁਪਈਆ ਦਿੱਤਾ ਜਾਏਗਾ। ਮੈਂ ਕਿਹਾ, ਪ੍ਰਕਾਸ਼ ਸਰ, ਮੈਨੂੰ ਪੈਸੇ ਮਿਲਣ ਜਾਂ ਨਾ ਮਿਲਣ, ਕੋਈ ਗੱਲ ਨਹੀਂ। ਮੈਂ ਇੱਥੇ ਪੈਸੇ ਲਈ ਨਹੀਂ, ਬਲਕਿ ਆਪਣੇ ਮਨ ਦੀ ਸੰਤੁਸ਼ਟੀ ਲਈ ਕੰਮ ਕਰਨ ਆਈ ਹਾਂ। ਪ੍ਰਕਾਸ਼ ਸਰ ਨੇ ਮੇਰੇ ਨਾਲ ਹੱਥ ਮਿਲਾਉਂਦੇ ਹੋਏ ਮੇਰਾ ਸਵਾਗਤ ਕੀਤਾ। ਉਸ ਦਿਨ ਤੋਂ ਬਾਅਦ ਮੈਂ ਉੱਥੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਕੰਮ ਦੇ ਪਹਿਲੇ ਦਿਨ ਪ੍ਰਕਾਸ਼ ਸਰ ਮੈਨੂੰ ਆਪਣੇ ਨਾਲ ਕਈ ਜਗ੍ਹਾ ਤੇ ਲੈ ਗਏ ਸਨ, ਕਦੇ ਕਿਸੇ ਅਨਾਥ ਆਸ਼ਰਮ ਵਿੱਚ ਤੇ ਕਿਤੇ ਝੁੱਗੀਆਂ ਵਿੱਚ ਰਹਿਣ ਵਾਲੇ ਲੋਕਾਂ ਦੀ ਮਦਦ ਕਰਨ ਦੇ ਲਈ। ਇਸ ਤਰ੍ਹਾਂ ਪਿਛਲੇ ਕਈ ਮਹੀਨਿਆਂ ਤੋਂ ਮੈਂ ਪ੍ਰਕਾਸ਼ ਸਰ ਨਾਲ ਅਲੱਗ-ਅਲੱਗ ਜਗ੍ਹਾ ਤੇ ਜਾ ਰਹੀ ਸੀ। ਇੱਕ ਮਹੀਨੇ ਬਾਅਦ ਮੈਂ ਪ੍ਰਕਾਸ਼ ਸਰ ਦੇ ਸੁਭਾਅ ਵਿੱਚ ਬਦਲਾਅ ਮਹਿਸੂਸ ਕੀਤਾ।
ਉਹ ਮੇਰੇ ਨਾਲ ਕੁਝ ਨੇੜੇ ਹੋ ਕੇ ਗੱਲ ਕਰਨ ਲੱਗੇ ਸਨ। ਇੰਨਾ ਹੀ ਨਹੀਂ, ਉਹ ਮੇਰੇ ਤੇ ਜ਼ੋਰ ਪਾ ਰਹੇ ਸਨ ਕਿ ਮੈਂ ਉਹਨਾਂ ਨਾਲ ਕੁਝ ਦਿਨਾਂ ਲਈ ਸੰਸਥਾ ਦੇ ਕਿਸੇ ਕੰਮ ਦੇ ਸਿਲਸਿਲੇ ਵਿੱਚ ਸ਼ਹਿਰ ਤੋਂ ਬਾਹਰ ਜਾਵਾਂ। ਪਰ ਮੈਂ ਕਿਸੇ ਗੈਰ ਆਦਮੀ ਨਾਲ ਕਿਤੇ ਜਾਣ ਲਈ ਤਿਆਰ ਨਹੀਂ ਸੀ। ਇੱਕ ਦਿਨ ਜਦ ਮੈਂ ਆਫਿਸ ਬੈਠੀ ਸੀ ਤਾਂ ਮੈਂ ਦੇਖਿਆ ਕਿ ਮੇਰੀ ਕਾਲਜ ਦੀ ਸਹੇਲੀ ਪੂਜਾ ਉੱਥੇ ਆਈ ਸੀ। ਉਹ ਬਹੁਤ ਹੀ ਬਦਲ ਗਈ ਸੀ। ਉਸਦੇ ਮਹਿੰਗੇ ਕੱਪੜੇ, ਉਸਦੀ ਜਵੈਲਰੀ ਅਤੇ ਉਸਦਾ ਰਹਿਣ-ਸਹਿਣ ਦੇਖ ਕੇ ਮੈਂ ਹੈਰਾਨ ਰਹਿ ਗਈ ਸੀ। ਪੂਜਾ ਇੱਕ ਸਧਾਰਨ ਪਰਿਵਾਰ ਦੀ ਲੜਕੀ ਸੀ। ਉਹ ਆਪਣੀ ਮਾਂ ਨਾਲ ਇਕੱਲੀ ਰਹਿੰਦੀ ਸੀ। ਉਸਦੀ ਮਾਂ ਛੋਟੇ-ਮੋਟੇ ਕੰਮ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੀ ਸੀ। ਪ੍ਰਕਾਸ਼ ਸਰ ਨਾਲ ਮਿਲਣ ਤੋਂ ਬਾਅਦ ਉਸਦੇ ਕੈਬਿਨ ਤੋਂ ਬਾਹਰ ਆਈ ਤਾਂ ਮੈਂ ਉਸਦੇ ਸਾਹਮਣੇ ਜਾ ਕੇ ਖੜ੍ਹੀ ਹੋ ਗਈ। ਜਦੋਂ ਪ੍ਰਕਾਸ਼ ਸਰ ਦੇ ਕੈਬਿਨ ਵਿੱਚ ਗਈ ਸੀ ਤਾਂ ਉਸਦਾ ਧਿਆਨ ਮੇਰੇ ਉੱਤੇ ਨਹੀਂ ਗਿਆ ਸੀ, ਪਰ ਮੇਰਾ ਪੂਰਾ ਧਿਆਨ ਉਸ ਉੱਤੇ ਸੀ। ਪੂਜਾ ਦੇ ਸਾਹਮਣੇ ਆਉਂਦੇ ਹੀ ਮੈਂ ਉਸ ਨੂੰ ਪੁੱਛਿਆ, "ਪੂਜਾ, ਕਾਲਜ ਖਤਮ ਹੋਏ ਅਜੇ 3 ਮਹੀਨੇ ਹੀ ਹੋਏ ਹਨ। ਤੂੰ ਇੱਥੇ ਕਦੋਂ ਤੋਂ ਕੰਮ ਕਰ ਰਹੀ ਹੈ?" ਪੂਜਾ ਨੇ ਦੱਸਿਆ ਕਿ ਉਸਨੇ ਇਸ ਸੰਸਥਾ ਵਿੱਚ ਮੇਰੇ ਜੁਆਇਨ ਕਰਨ ਤੋਂ ਕੁਝ ਦਿਨ ਪਹਿਲਾਂ ਹੀ ਜੁਆਇਨ ਕੀਤਾ ਸੀ। ਫਿਰ ਉਹ ਬੋਲੀ, ਇਸ ਸੰਸਥਾ ਦੇ ਕਾਰਨ ਹੀ ਉਸਨੂੰ ਇੱਕ ਚੰਗੀ ਜ਼ਿੰਦਗੀ ਮਿਲੀ ਹੈ। ਇੱਥੇ ਕੰਮ ਕਰਨ ਤੋਂ ਬਾਅਦ ਉਹ ਚੰਗਾ ਪੈਸਾ ਕਮਾ ਰਹੀ ਹੈ। ਮੇਰੇ ਰਹਿਣ ਸਹਿਣ ਤੋਂ ਤੈਨੂੰ ਸਮਝ ਆ ਹੀ ਗਿਆ ਹੋਵੇਗਾ। ਮੈਂ ਸੁਣਿਆ ਸੀ ਕਿ ਜ਼ਿਆਦਾਤਰ ਭਲਾਈ ਵਾਲੀਆਂ ਸੰਸਥਾਵਾਂ ਦੀ ਸਥਿਤੀ ਵਧੀਆ ਨਹੀਂ ਹੁੰਦੀ। ਦੂਜਿਆਂ ਦੀ ਮਦਦ ਕਰਨ ਦੇ ਲਈ ਕਦੇ-ਕਦੇ ਆਪਣੇ ਪੱਲਿਓਂ ਵੀ ਪੈਸੇ ਦੇਣੇ ਪੈਂਦੇ ਹਨ। ਪਰ ਪ੍ਰਕਾਸ਼ ਸਰ ਦੀ ਸੰਸਥਾ ਦੀ ਗੱਲ ਹੀ ਕੁਝ ਅਲੱਗ ਸੀ। ਇਸ ਸੰਸਥਾ ਵਿੱਚ ਕੰਮ ਕਰਨ ਵਾਲੇ ਕਰਮਚਾਰੀਆਂ ਦੇ ਕੰਮ ਵਿੱਚ ਕੁਝ ਖਾਸ ਨਹੀਂ ਸੀ, ਪਰ ਫਿਰ ਵੀ ਉਹ ਚੰਗੇ ਪੈਸੇ ਕਮਾ ਰਹੇ ਸਨ। ਇਸ ਤਰ੍ਹਾਂ ਦਾ ਕੀ ਹੋ ਰਿਹਾ ਸੀ ਕਿ ਉੱਥੇ ਕੰਮ ਕਰਨ ਵਾਲੀਆਂ ਕੁੜੀਆਂ ਕੁਝ ਮਹੀਨਿਆਂ ਵਿੱਚ ਹੀ ਅਮੀਰ ਹੋ ਜਾਂਦੀਆਂ ਸਨ? ਇਹ ਗੱਲ ਮੇਰੀ ਸਮਝ ਵਿੱਚ ਨਹੀਂ ਆ ਰਹੀ ਸੀ। ਪੂਜਾ ਨੇ ਮੈਨੂੰ ਦੱਸਿਆ ਕਿ ਉਹ ਇਸ ਸੰਸਥਾ ਦੇ ਕਿਸੇ ਕੰਮ ਦੇ ਸਿਲਸਿਲੇ ਵਿੱਚ ਇੱਕ ਮਹੀਨੇ ਲਈ ਸ਼ਹਿਰ ਤੋਂ ਬਾਹਰ ਗਈ ਸੀ। ਪੂਜਾ ਨੇ ਮੈਨੂੰ ਵੀ ਕਿਹਾ ਸੀ ਕਿ ਤੂੰ ਵੀ ਇੱਕ ਵਾਰ ਸ਼ਹਿਰ ਤੋਂ ਬਾਹਰ ਜਾ ਕੇ ਦੇਖ, ਫਿਰ ਇੱਕ ਮਹੀਨੇ ਵਿੱਚ ਹੀ ਤੇਰੀ ਵੀ ਚੰਗੀ ਕਮਾਈ ਹੋ ਜਾਵੇਗੀ। ਪੂਜਾ ਦੀ ਗੱਲ ਸੁਣ ਕੇ ਮੈਂ ਆਪਣੇ ਕੰਮ ਵਿੱਚ ਲੱਗ ਗਈ ਸੀ ਤੇ ਪੂਜਾ ਉੱਥੋਂ ਚਲੀ ਗਈ ਸੀ। ਪਿਛਲੇ 20 ਦਿਨਾਂ ਤੋਂ ਮੇਰੇ ਕੋਲ ਕੋਈ ਖਾਸ ਕੰਮ ਨਹੀਂ ਸੀ। ਹਰ ਰੋਜ਼ ਕੋਈ ਨਾ ਕੋਈ ਆਦਮੀ ਸੰਸਥਾ ਦੇ ਕੰਮ ਦੇ ਸਿਲਸਿਲੇ ਵਿੱਚ ਦਫ਼ਤਰ ਆਉਂਦਾ ਸੀ ਤਾਂ ਪ੍ਰਕਾਸ਼ ਸਰ ਕਿਸੇ ਨਾ ਕਿਸੇ ਲੜਕੀ ਨੂੰ ਉਸਦੇ ਨਾਲ ਭੇਜ ਦਿੰਦੇ ਸਨ। ਮੇਰੇ ਨਾਲ ਵਾਲੀ ਲੜਕੀ ਕੋਲ ਕੰਮ ਸੀ, ਪਰ ਮੈਂ ਸਾਰਾ ਦਿਨ ਵਿਹਲੀ ਹੀ ਬੈਠੀ ਰਹਿੰਦੀ ਸੀ। ਇੱਕ ਦਿਨ ਜਦੋਂ ਇੱਕ ਆਦਮੀ ਸੰਸਥਾ ਦੇ ਕੰਮ ਦੇ ਸਿਲਸਿਲੇ ਵਿੱਚ ਦਫ਼ਤਰ ਆਇਆ ਹੋਇਆ ਸੀ ਤਾਂ ਮੈਂ ਪ੍ਰਕਾਸ਼ ਸਰ ਨੂੰ ਸਵਾਲ ਕਰਨੇ ਸ਼ੁਰੂ ਕਰ ਦਿੱਤੇ। ਮੈਂ ਕਿਹਾ, "ਸਰ, ਮੈਂ ਪਿਛਲੇ 20 ਦਿਨਾਂ ਤੋਂ ਵਿਹਲੀ ਬੈਠੀ ਹਾਂ। ਤੁਸੀਂ ਮੈਨੂੰ ਕੋਈ ਕੰਮ ਦੇਣ ਲਈ ਤਿਆਰ ਨਹੀਂ ਹੋ। ਕੁਝ ਗਿਣੀਆਂ ਚੁਣੀਆਂ ਕੁੜੀਆਂ ਨੂੰ ਹੀ ਤੁਸੀਂ ਵਾਰ-ਵਾਰ ਕੰਮ ਦੇ ਰਹੇ ਹੋ। ਮੇਰੇ ਨਾਲ ਬੈਠੀ ਪ੍ਰਿਯੰਕਾ ਨੂੰ ਤੁਸੀਂ ਪਿਛਲੇ 20 ਦਿਨਾਂ ਤੋਂ ਰੋਜ਼ ਹੀ ਕਿਤੇ ਨਾ ਕਿਤੇ ਕੰਮ ਲਈ ਭੇਜ ਰਹੇ ਹੋ। ਮੈਨੂੰ ਤਾਂ ਤੁਸੀਂ ਕਦੇ ਕਿਤੇ ਕੰਮ ਤੇ ਨਹੀਂ ਭੇਜਿਆ। ਲੱਗਦਾ ਹੈ ਕਿ ਮੈਨੂੰ ਇਸ ਸੰਸਥਾ ਦਾ ਖਿਆਲ ਹੀ ਛੱਡਣਾ ਪਵੇਗਾ।"
ਉਦੋਂ ਹੀ ਪ੍ਰਕਾਸ਼ ਸਰ ਨੇ ਪ੍ਰਿਯੰਕਾ ਨੂੰ ਉਸ ਆਦਮੀ ਦੇ ਨਾਲ ਜਾਣ ਨੂੰ ਕਿਹਾ। ਉਹਨਾਂ ਦੇ ਜਾਣ ਤੋਂ ਬਾਅਦ ਪ੍ਰਕਾਸ਼ ਸਰ ਮੈਨੂੰ ਆਪਣੇ ਕੈਬਿਨ ਵਿੱਚ ਲੈ ਗਏ। ਕੈਬਿਨ ਵਿੱਚ ਜਾਂਦੇ ਹੀ ਉਹਨਾਂ ਨੇ ਮੈਨੂੰ ਆਪਣੀ ਕੁਰਸੀ ਤੇ ਬਿਠਾਇਆ ਤੇ ਉਹ ਖੁਦ ਮੇਰੇ ਸਾਹਮਣੇ ਆਪਣੇ ਟੇਬਲ ਤੇ ਬੈਠ ਗਏ। ਫਿਰ ਪ੍ਰਕਾਸ਼ ਸਰ ਬੋਲੇ, ਜੇਕਰ ਤੈਨੂੰ ਰੋਜ਼ ਸਮਾਜ ਸੇਵਾ ਕਰਨੀ ਹੈ ਤਾਂ ਇਸ ਲਈ ਤੈਨੂੰ ਠੀਕ ਨਾਲ ਟ੍ਰੇਨਿੰਗ ਦੇਣੀ ਜ਼ਰੂਰੀ ਹੈ। ਹੁਣ ਤੱਕ ਤੂੰ ਆਪਣੇ ਕੰਮ ਵਿੱਚ ਓਨੀ ਮਾਹਰ ਨਹੀਂ ਦਿਖ ਰਹੀ ਹੈ। ਜੇਕਰ ਤੂੰ ਮਨ ਨਾਲ ਕੰਮ ਕਰਨਾ ਹੈ ਅਤੇ ਪੈਸੇ ਕਮਾਉਣ ਦੀ ਇੱਛਾ ਹੈ ਤਾਂ ਤੈਨੂੰ ਪਹਿਲਾਂ ਮੇਰੇ ਤੋਂ ਟ੍ਰੇਨਿੰਗ ਲੈਣੀ ਸ਼ੁਰੂ ਕਰਨੀ ਹੋਵੇਗੀ। ਮੈਂ ਸਰ ਦੀ ਗੱਲ ਮੰਨ ਲਈ। ਉਹ ਬੋਲੇ, ਠੀਕ ਹੈ, ਅੱਜ ਸ਼ਾਮ ਨੂੰ ਘਰ ਨਾ ਜਾ ਕੇ ਤੂੰ ਮੇਰੇ ਨਾਲ ਚੱਲੇਂਗੀ। ਉਸ ਦਿਨ ਆਫਿਸ ਖਤਮ ਹੁੰਦੇ ਹੀ ਮੈਂ ਘਰ ਨਾ ਜਾ ਕੇ ਸਰ ਨਾਲ ਜਾਣ ਦਾ ਫੈਸਲਾ ਕਰ ਲਿਆ ਸੀ। ਅਸੀਂ ਕਿੱਥੇ ਜਾ ਰਹੇ ਸੀ, ਇਹ ਉਹਨਾਂ ਨੇ ਮੈਨੂੰ ਨਹੀਂ ਦੱਸਿਆ ਸੀ। ਉਹਨਾਂ ਨੇ ਸਿਰਫ ਇੰਨਾ ਹੀ ਕਿਹਾ ਸੀ ਕਿ ਘਰ ਵਾਲਿਆਂ ਨੂੰ ਦੱਸ ਦੇਣਾ ਕਿ ਅੱਜ ਘਰ ਆਉਣ ਵਿੱਚ ਦੇਰੀ ਹੋ ਜਾਵੇਗੀ। ਮੈਂ ਆਪਣੀ ਮਾਂ ਨੂੰ ਦੱਸ ਦਿੱਤਾ ਸੀ ਕਿ ਅੱਜ ਮੈਨੂੰ ਘਰ ਆਉਣ ਵਿੱਚ ਦੇਰੀ ਹੋ ਜਾਵੇਗੀ, ਇਸ ਲਈ ਮਾਂ ਨੇ ਮੈਨੂੰ ਵਾਰ-ਵਾਰ ਫੋਨ ਨਹੀਂ ਕੀਤਾ ਸੀ। ਸਰ ਦੇ ਨਾਲ ਉਹਨਾਂ ਦੀ ਗੱਡੀ ਵਿੱਚ ਜਾਂਦੇ ਸਮੇਂ ਰਸਤੇ ਵਿੱਚ ਮੈਨੂੰ ਕਈ ਗਰੀਬਾਂ ਦੀਆਂ ਝੌਂਪੜੀਆਂ ਦਿਖਾਈ ਦਿੱਤੀਆਂ ਸਨ। ਮੈਨੂੰ ਲੱਗਿਆ ਕਿ ਸ਼ਾਇਦ ਸਰ ਮੈਨੂੰ ਗਰੀਬਾਂ ਦੀਆਂ ਅਸਲੀ ਸਮੱਸਿਆਵਾਂ ਦਿਖਾਉਣ ਲਈ ਲੈ ਕੇ ਆਏ ਹਨ, ਪਰ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਸੀ। ਥੋੜ੍ਹੀ ਦੇਰ ਬਾਅਦ ਅਸੀਂ ਇੱਕ ਹੋਟਲ ਵਿੱਚ ਪਹੁੰਚ ਗਏ। ਹੋਟਲ ਵਿੱਚ ਪਹੁੰਚਦੇ ਹੀ ਮੈਂ ਪ੍ਰਕਾਸ਼ ਸਰ ਨੂੰ ਸਵਾਲ ਕਰਨੇ ਸ਼ੁਰੂ ਕਰ ਦਿੱਤੇ ਕਿ ਇੱਥੇ ਤੁਸੀਂ ਮੈਨੂੰ ਸਮਾਜ ਸੇਵਾ ਬਾਰੇ ਕੀ ਸਿਖਾਉਣ ਵਾਲੇ ਹੋ? ਪ੍ਰਕਾਸ਼ ਸਰ ਨੇ ਕਿਹਾ, ਦੱਸਦਾ ਹਾਂ। ਇੰਨਾ ਕਹਿੰਦੇ ਕਹਿੰਦੇ ਉਹ ਮੈਨੂੰ ਹੋਟਲ ਦੇ ਕਮਰੇ ਤੱਕ ਲੈ ਗਏ। ਕਮਰੇ ਵਿੱਚ ਜਾਂਦੇ ਹੀ ਸਰ ਨੇ ਆਪਣੀ ਟਾਈ ਢਿੱਲੀ ਕਰਨੀ ਸ਼ੁਰੂ ਕਰ ਦਿੱਤੀ। ਉਹ ਮੇਰੇ ਨਾਲ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗੇ। ਉਹ ਬੋਲੇ, ਆਂਚਲ, ਤੂੰ ਬਹੁਤ ਹੁਸ਼ਿਆਰ ਲੜਕੀ ਹੈ। ਥੋੜ੍ਹੀ ਟ੍ਰੇਨਿੰਗ ਮਿਲਦੇ ਹੀ ਤੂੰ ਮੇਰੇ ਲੈਵਲ ਤੇ ਕੰਮ ਕਰਨ ਲੱਗੇਂਗੀ। ਮੈਂ ਕਿਹਾ, ਸਰ, ਅਸੀਂ ਇੱਥੇ ਸਿਰਫ ਗੱਲਾਂ ਕਰਨ ਤਾਂ ਨਹੀਂ ਆਏ ਹੋਵਾਂਗੇ। ਤੁਸੀਂ ਮੈਨੂੰ ਸਮਝਾ ਸਕਦੇ ਹੋ ਕਿ ਤੁਸੀਂ ਇੱਥੇ ਮੈਨੂੰ ਕਿਹੜੀ ਟ੍ਰੇਨਿੰਗ ਦੇਣ ਵਾਲੇ ਹੋ? ਜਿਵੇਂ ਹੀ ਮੈਂ ਸਵਾਲ ਕੀਤਾ, ਸਰ ਇੱਕਦਮ ਸ਼ਾਂਤ ਹੋ ਗਏ ਅਤੇ ਮੇਰੇ ਕੋਲ ਆ ਕੇ ਬੈਠ ਗਏ। ਉਹਨਾਂ ਨੇ ਮੇਰੇ ਹੱਥ ਵਿੱਚ ਪਾਣੀ ਦੀ ਇੱਕ ਬੋਤਲ ਦਿੱਤੀ ਅਤੇ ਕਿਹਾ, ਥੋੜ੍ਹਾ ਠੰਡਾ ਪਾਣੀ ਪੀ ਲੈ ਅਤੇ ਫਰੈਸ਼ ਹੋ। ਜਦੋਂ ਤੂੰ ਫਰੈਸ਼ ਹੋ ਜਾਵੇਂਗੀ ਤਾਂ ਮੈਂ ਤੈਨੂੰ ਟ੍ਰੇਨਿੰਗ ਦੇ ਸਕੂੰਗਾ। ਪ੍ਰਕਾਸ਼ ਸਰ ਦਾ ਘੁਮਾ ਫਿਰਾ ਕੇ ਗੱਲ ਕਰਨਾ ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ ਸੀ। ਮੈਨੂੰ ਉਹਨਾਂ ਦੀਆਂ ਗੱਲਾਂ ਸਮਝ ਵਿੱਚ ਨਹੀਂ ਆ ਰਹੀਆਂ ਸਨ ਅਤੇ ਨਾ ਹੀ ਮੈਂ ਉਹਨਾਂ ਦੀਆਂ ਗੱਲਾਂ ਨੂੰ ਸਮਝਣਾ ਚਾਹੁੰਦੀ ਸੀ। ਮੈਂ ਕਿਹਾ, ਮੈਨੂੰ ਇੱਥੇ ਕੁਝ ਠੀਕ ਨਹੀਂ ਲੱਗ ਰਿਹਾ, ਮੈਂ ਇੱਥੋਂ ਜਾ ਰਹੀ ਹਾਂ। ਜੇਕਰ ਤੁਸੀਂ ਮੈਨੂੰ ਟ੍ਰੇਨਿੰਗ ਦੇਣੀ ਹੈ ਤਾਂ ਕੱਲ੍ਹ ਮੈਨੂੰ ਆਫਿਸ ਦੇ ਸਮੇਂ ਵਿੱਚ ਹੀ ਦੇਣਾ। ਜਿਵੇਂ ਹੀ ਮੈਂ ਇਹ ਕਹਿ ਕੇ ਪ੍ਰਕਾਸ਼ ਸਰ ਕੋਲੋਂ ਉੱਠਣ ਲੱਗੀ ਤਾਂ ਉਹਨਾਂ ਨੇ ਜ਼ੋਰ ਨਾਲ ਮੇਰਾ ਹੱਥ ਫੜ ਲਿਆ ਤੇ ਮੈਨੂੰ ਆਪਣੇ ਵੱਲ ਖਿੱਚ ਲਿਆ। ਫਿਰ ਉਹਨਾਂ ਨੇ ਕਿਹਾ, ਆਂਚਲ, ਇਸ ਕੰਮ ਵਿੱਚ ਇੰਨੀ ਚਿੜਚਿੜਾਹਟ ਠੀਕ ਨਹੀਂ ਹੁੰਦੀ। ਮੈਨੂੰ ਉਹਨਾਂ ਦਾ ਇਰਾਦਾ ਠੀਕ ਨਹੀਂ ਲੱਗ ਰਿਹਾ ਸੀ, ਇਸ ਲਈ ਮੈਂ ਉਹਨਾਂ ਦਾ ਹੱਥ ਜ਼ੋਰ ਨਾਲ ਝਟਕ ਦਿੱਤਾ ਅਤੇ ਹੋਟਲ ਦੇ ਕਮਰੇ ਵਿੱਚੋਂ ਬਾਹਰ ਨਿਕਲ ਗਈ ਤੇ ਆਟੋ ਲੈ ਕੇ ਘਰ ਪਹੁੰਚ ਗਈ। ਮੈਂ ਸੋਚ ਲਿਆ ਸੀ ਕਿ ਅੱਜ ਦੇ ਬਾਅਦ ਮੈਂ ਉਸ ਸੰਸਥਾ ਵਿੱਚ ਕੰਮ ਤੇ ਨਹੀਂ ਜਾਵਾਂਗੀ। ਅਗਲੇ ਦਿਨ ਮੈਂ ਕੰਮ ਤੇ ਨਾ ਗਈ।
ਮਾਂ ਮੈਨੂੰ ਪੁੱਛ ਰਹੀ ਸੀ ਕਿ ਮੈਂ ਅੱਜ ਸੰਸਥਾ ਕਿਉਂ ਨਹੀਂ ਗਈ, ਤਾਂ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਕੁਝ ਦਿਨਾਂ ਦੀ ਛੁੱਟੀ ਲਈ ਹੈ। ਉਸ ਵਕਤ ਮੈਨੂੰ ਮਾਂ ਦੇ ਸਾਹਮਣੇ ਹੋਰ ਕੋਈ ਗੱਲ ਨਹੀਂ ਸੁੱਝੀ ਸੀ। ਮੈਨੂੰ ਜੋ ਵੀ ਸੁੱਝਿਆ ਸੀ, ਉਹ ਕਹਿ ਦਿੱਤਾ ਸੀ। ਮੈਂ ਆਰਾਮ ਨਾਲ ਘਰ ਬੈਠ ਗਈ ਸੀ। ਇਸ ਤੋਂ ਬਾਅਦ 3 ਦਿਨ ਹੋਰ ਬੀਤ ਗਏ ਸਨ। ਮੈਂ ਘਰ ਵਿੱਚ ਹੀ ਸੀ ਕਿ ਵਾਰ-ਵਾਰ ਪ੍ਰਕਾਸ਼ ਸਰ ਦੇ ਫੋਨ ਆ ਰਹੇ ਸਨ। ਮੈਂ ਉਹਨਾਂ ਦਾ ਨੰਬਰ ਬਲਾਕ ਲਿਸਟ ਵਿੱਚ ਪਾ ਦਿੱਤਾ। ਫਿਰ ਉਹਨਾਂ ਨੇ ਮੈਨੂੰ ਕਈ ਮੈਸੇਜ ਭੇਜੇ ਸਨ। ਉਹਨਾਂ ਦੇ ਮਾਫੀ ਵਾਲੇ ਮੈਸੇਜ ਲਗਾਤਾਰ ਮੇਰੇ ਮੋਬਾਈਲ ਤੇ ਆ ਰਹੇ ਸਨ। ਮੈਂ ਆਪਣੇ ਮਨ ਵਿੱਚ ਪੱਕਾ ਇਰਾਦਾ ਕਰ ਲਿਆ ਸੀ ਕਿ ਹੁਣ ਮੈਂ ਕਦੇ ਵੀ ਪ੍ਰਕਾਸ਼ ਸਰ ਦੇ ਸਾਹਮਣੇ ਨਹੀਂ ਜਾਵਾਂਗੀ। ਪਰ ਅਗਲੇ ਹੀ ਦਿਨ ਕੁਝ ਇਸ ਤਰ੍ਹਾਂ ਦਾ ਹੋਇਆ ਜਿਸ ਦੀ ਮੈਂ ਕਲਪਨਾ ਵੀ ਨਹੀਂ ਕੀਤੀ ਸੀ। ਉਸ ਦਿਨ ਰੋਜ਼ ਦੀ ਤਰ੍ਹਾਂ ਮੇਰੇ ਪਿਤਾ ਜੀ ਦੁਕਾਨ ਤੇ ਗਏ ਸਨ। ਕੁਝ ਸਮੇਂ ਬਾਅਦ ਹੀ ਪਿਤਾ ਜੀ ਦਾ ਫੋਨ ਆਇਆ। ਉਸ ਵਕਤ ਪਿਤਾ ਜੀ ਨੇ ਮਾਂ ਨੂੰ ਕੀ ਕਿਹਾ, ਮੈਨੂੰ ਵੀ ਪਤਾ ਨਹੀਂ ਸੀ, ਪਰ ਮਾਂ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗੇ ਸਨ। ਮੈਂ ਮਾਂ ਦੇ ਹੱਥ ਵਿੱਚੋਂ ਫੋਨ ਲਿਆ ਤਾਂ ਉਦੋਂ ਮੈਨੂੰ ਪਤਾ ਲੱਗਿਆ ਕਿ ਪਿਤਾ ਜੀ ਦੀ ਦੁਕਾਨ ਕਮੇਟੀ ਵਾਲਿਆਂ ਨੇ ਤੋੜ ਦਿੱਤੀ ਹੈ। ਪਿਤਾ ਜੀ ਨੇ ਲੱਖਾਂ ਰੁਪਏ ਖਰਚ ਕਰਕੇ ਆਪਣੀ ਦੁਕਾਨ ਬਣਾਈ ਸੀ। ਪਿਤਾ ਜੀ ਨੇ ਜਿਸ ਵਿਅਕਤੀ ਤੋਂ ਉਹ ਜਗ੍ਹਾ ਖਰੀਦੀ ਸੀ, ਉਸ ਵਿਅਕਤੀ ਨੇ ਜ਼ਮੀਨ ਦੇ ਨਕਲੀ ਕਾਗਜ਼ ਬਣਵਾ ਕੇ ਉਹ ਜਗ੍ਹਾ ਪਿਤਾ ਜੀ ਨੂੰ ਵੇਚ ਦਿੱਤੀ ਸੀ। ਇਸ ਗੱਲ ਦਾ ਪਤਾ ਪਿਤਾ ਜੀ ਨੂੰ ਨਹੀਂ ਸੀ। 10 ਸਾਲ ਤੱਕ ਉਸ ਜਗ੍ਹਾ ਤੇ ਆਪਣੀ ਦੁਕਾਨ ਚਲਾਈ ਸੀ, ਪਰ 10 ਸਾਲ ਬਾਅਦ ਕਮੇਟੀ ਵਾਲਿਆਂ ਨੇ ਸਾਡੀ ਦੁਕਾਨ ਢਾਹ ਦਿੱਤੀ ਸੀ। ਮੇਰੇ ਪਿਤਾ ਜੀ ਨੇ ਕੋਈ ਗਲਤ ਕੰਮ ਨਹੀਂ ਕੀਤਾ ਸੀ, ਬਲਕਿ ਉਸ ਵਿਅਕਤੀ ਨੇ ਗਲਤ ਜਗ੍ਹਾ ਵੇਚ ਕੇ ਸਾਡੇ ਨਾਲ ਧੋਖਾ ਕੀਤਾ ਸੀ। ਅਸੀਂ ਕੁਝ ਵੀ ਨਹੀਂ ਕਰ ਸਕਦੇ ਸੀ। ਕਮੇਟੀ ਵਾਲਿਆਂ ਨੇ ਮੇਰੇ ਪਿਤਾ ਜੀ ਤੇ 9 ਲੱਖ ਰੁਪਏ ਦਾ ਜੁਰਮਾਨਾ ਲਾ ਦਿੱਤਾ ਸੀ। ਜੇਕਰ ਪਿਤਾ ਜੀ ਉਹ ਜੁਰਮਾਨਾ ਨਹੀਂ ਭਰਦੇ ਤਾਂ ਉਹਨਾਂ ਨੂੰ ਜੇਲ੍ਹ ਵੀ ਹੋ ਸਕਦੀ ਸੀ। ਪਿਤਾ ਜੀ ਦੀ ਜੋ ਵੀ ਬੱਚਤ ਸੀ, ਉਹ ਸਾਰੀ ਇਸ ਮਾਮਲੇ ਵਿੱਚ ਖਰਚ ਹੋ ਗਈ ਸੀ। ਅਚਾਨਕ ਹੀ ਸਾਡੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਸੀ। ਉਸ ਘਟਨਾ ਨੂੰ ਕੁਝ ਦਿਨ ਹੋ ਚੁੱਕੇ ਸਨ। ਘਰ ਵਿੱਚ ਅਜੀਬ ਜਿਹੀ ਖਾਮੋਸ਼ੀ ਸੀ। ਪਿਛਲੇ ਕੁਝ ਦਿਨਾਂ ਤੋਂ ਮਾਂ ਤੇ ਪਿਤਾ ਜੀ ਨੇ ਖੁਸ਼ੀ ਨਾਲ ਖਾਣਾ ਵੀ ਨਹੀਂ ਖਾਧਾ ਸੀ। ਮੈਂ ਮਾਤਾ-ਪਿਤਾ ਦੀਆਂ ਗੱਲਾਂ ਸੁਣੀਆਂ ਸਨ। ਉਹ ਕਹਿ ਰਹੇ ਸਨ ਕਿ ਜੇਕਰ ਅੱਜ ਸਾਡੇ ਕੋਲ ਬੇਟਾ ਹੁੰਦਾ ਤਾਂ ਇਸ ਮਾੜੇ ਸਮੇਂ ਵਿੱਚ ਉਹ ਜ਼ਰੂਰ ਕਿਤੇ ਨਾ ਕਿਤੇ ਹੱਥ ਪੈਰ ਮਾਰਦਾ ਤੇ ਪੈਸੇ ਕਮਾਉਣ ਦਾ ਕੋਈ ਹੱਲ ਲੱਭ ਲੈਂਦਾ ਅਤੇ ਸਾਨੂੰ ਇਸ ਮਾੜੇ ਵਕਤ ਵਿੱਚੋਂ ਕੱਢ ਲੈਂਦਾ। ਪਰ ਰੱਬ ਨੇ ਸਾਨੂੰ ਇੱਕ ਹੀ ਸੰਤਾਨ ਦਿੱਤੀ ਹੈ, ਉਹ ਵੀ ਬੇਟੀ। ਇਹ ਤਾਂ ਮੈਨੂੰ ਪਤਾ ਹੀ ਸੀ ਕਿ ਉਸ ਵਕਤ ਮਾਤਾ-ਪਿਤਾ ਨੂੰ ਇੱਕ ਬੇਟੇ ਦੀ ਕਮੀ ਮਹਿਸੂਸ ਹੋ ਰਹੀ ਸੀ। ਮੈਨੂੰ ਲੱਗਣ ਲੱਗਿਆ ਸੀ ਕਿ ਮੈਂ ਆਪਣੇ ਮਾਤਾ-ਪਿਤਾ ਦੇ ਕਿਸੇ ਕੰਮ ਨਹੀਂ ਆ ਰਹੀ ਸੀ। ਮੈਂ ਖੁਦ ਨੂੰ ਬਹੁਤ ਛੋਟਾ ਸਮਝ ਰਹੀ ਸੀ। ਪਿਤਾ ਜੀ ਦੀ ਕਮਾਈ ਠੀਕ ਚੱਲ ਰਹੀ ਸੀ, ਇਸ ਲਈ ਮੈਨੂੰ ਕੰਮ ਕਰਨ ਦੀ ਜ਼ਰੂਰਤ ਨਹੀਂ ਮਹਿਸੂਸ ਹੋਈ ਸੀ। ਪਰ ਉਸ ਰਾਤ ਮਾਤਾ-ਪਿਤਾ ਦੀਆਂ ਗੱਲਾਂ ਸੁਣ ਕੇ ਮੈਂ ਆਪਣੇ ਕਮਰੇ ਵਿੱਚ ਚਲੀ ਗਈ।
ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਸਨ। ਮਾਂ ਜਿੰਨਾ ਮੇਰੇ ਬਾਰੇ ਸੋਚ ਰਹੀ ਸੀ, ਮੈਂ ਓਨੀ ਵੀ ਬੇਕਾਰ ਨਹੀਂ ਸੀ। ਮੈਂ ਆਪਣੇ ਮਾਤਾ-ਪਿਤਾ ਲਈ ਕੁਝ ਵੀ ਨਹੀਂ ਕਰ ਸਕਦੀ ਸੀ। ਇਹ ਸੁਣ ਕੇ ਮੈਨੂੰ ਬਹੁਤ ਤਕਲੀਫ ਹੋ ਰਹੀ ਸੀ। ਮੈਂ ਇਹਨਾਂ ਸੋਚਾਂ ਵਿੱਚ ਡੁੱਬੀ ਹੋਈ ਸੀ ਕਿ ਮੇਰੇ ਮੋਬਾਈਲ ਫੋਨ ਤੇ ਪ੍ਰਕਾਸ਼ ਸਰ ਦੀ ਕਾਲ ਆ ਗਈ। ਮੈਂ ਉਹਨਾਂ ਦਾ ਫੋਨ ਚੁੱਕਿਆ ਤੇ ਉਹਨਾਂ ਨੇ ਕਿਹਾ ਕਿ ਮੈਂ ਕੱਲ੍ਹ ਹੀ ਸੰਸਥਾ ਵਿੱਚ ਕੰਮ ਤੇ ਆ ਜਾਵਾਂ। ਅਗਲੇ ਦਿਨ ਮੈਂ ਸੰਸਥਾ ਵਿੱਚ ਪਹੁੰਚ ਗਈ ਸੀ। ਉੱਥੇ ਮੈਨੂੰ ਪੂਜਾ ਮਿਲੀ। ਪੂਜਾ ਆਪਣੀ ਕਿਸੇ ਸਹੇਲੀ ਨੂੰ ਇਹ ਸੰਸਥਾ ਜੁਆਇਨ ਕਰਵਾਉਣ ਲਈ ਆਈ ਸੀ। ਪੂਜਾ ਦਾ ਬਦਲਿਆ ਹੋਇਆ ਲਾਈਫ ਸਟਾਈਲ ਦੇਖ ਕੇ ਉਸ ਦੀ ਸਹੇਲੀ ਉਸ ਤੋਂ ਪ੍ਰੇਰਿਤ ਹੋ ਗਈ ਸੀ। ਉਹ ਲੜਕੀ ਇਸ ਸੰਸਥਾ ਵਿੱਚ ਕੰਮ ਕਰਨ ਲਈ ਬਹੁਤ ਉਤਸੁਕ ਦਿਸ ਰਹੀ ਸੀ। ਸੱਚ ਵਿੱਚ ਹੀ ਪੂਜਾ ਦੀ ਆਰਥਿਕ ਸਥਿਤੀ ਇਸ ਸੰਸਥਾ ਵਿੱਚ ਆਉਣ ਦੇ ਬਾਅਦ ਬਹੁਤ ਹੀ ਵਧੀਆ ਹੋ ਗਈ ਸੀ। ਉਸਨੇ ਮੈਨੂੰ ਦੱਸਿਆ ਸੀ ਕਿ ਜਦੋਂ ਤੋਂ ਉਸਨੇ ਇਸ ਸੰਸਥਾ ਵਿੱਚ ਕੰਮ ਸ਼ੁਰੂ ਕੀਤਾ ਹੈ, ਉਸਦੀ ਮਾਂ ਨੇ ਘਰ-ਘਰ ਜਾ ਕੇ ਕੰਮ ਕਰਨਾ ਛੱਡ ਦਿੱਤਾ ਹੈ। ਹੁਣ ਜਲਦੀ ਪੂਜਾ ਆਪਣੇ ਖੁਦ ਦਾ ਘਰ ਖਰੀਦਣ ਵਾਲੀ ਸੀ। ਉਸ ਦਿਨ ਮੈਂ ਸੰਸਥਾ ਵਿੱਚ ਇੱਕ ਸਮਾਜ ਸੇਵਿਕਾ ਦੇ ਰੂਪ ਵਿੱਚ ਨਹੀਂ, ਬਲਕਿ ਪੈਸਾ ਕਮਾਉਣ ਦੀ ਉਮੀਦ ਵਿੱਚ ਗਈ ਸੀ। ਮੈਂ ਪ੍ਰਕਾਸ਼ ਸਰ ਦੇ ਕੈਬਿਨ ਵਿੱਚ ਗਈ। ਮੈਨੂੰ ਦੇਖਦੇ ਹੀ ਸਰ ਮੇਰੇ ਤੋਂ ਮਾਫੀ ਮੰਗਣ ਲੱਗੇ। ਮੈਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਮੇਰੇ ਤੋਂ ਮਾਫੀ ਮੰਗਣ ਦੀ ਜ਼ਰੂਰਤ ਨਹੀਂ ਹੈ। ਜੋ ਹੋਇਆ ਉਹ ਮੈਂ ਭੁੱਲ ਚੁੱਕੀ ਹਾਂ। ਤੁਸੀਂ ਮੈਨੂੰ ਇਹ ਦੱਸੋ ਕਿ ਪੂਜਾ ਤੇ ਹੋਰ ਕੁੜੀਆਂ ਇਸ ਸੰਸਥਾ ਤੋਂ ਕਿੰਨੇ ਪੈਸੇ ਕਮਾ ਰਹੀਆਂ ਹਨ। ਅੱਜ ਮੈਂ ਇੱਥੇ ਇੱਕ ਸਮਾਜ ਸੇਵਿਕਾ ਦੇ ਰੂਪ ਵਿੱਚ ਨਹੀਂ, ਬਲਕਿ ਪੈਸਾ ਕਮਾਉਣ ਲਈ ਆਈ ਹਾਂ। ਮੇਰੀ ਗੱਲ ਸੁਣ ਕੇ ਪ੍ਰਕਾਸ਼ ਸਰ ਹਲਕਾ ਜਿਹਾ ਮੁਸਕਰਾਏ। ਉਹਨਾਂ ਨੇ ਮੇਰੇ ਚਿਹਰੇ ਉੱਤੇ ਹੱਥ ਰੱਖਦੇ ਹੋਏ ਕਿਹਾ, ਆਂਚਲ, ਤੂੰ ਬਿਲਕੁਲ ਚਿੰਤਾ ਨਾ ਕਰ। ਤੂੰ ਇੰਨੀ ਸੋਹਣੀ ਹੈ ਕਿ ਤੈਨੂੰ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਅਗਲੇ 20 ਦਿਨਾਂ ਵਿੱਚ ਹੀ ਮੈਂ ਤੇਰੀ ਜ਼ਿੰਦਗੀ ਬਦਲ ਦੇਵਾਂਗਾ। ਪ੍ਰਕਾਸ਼ ਸਰ ਕਦੇ ਮੇਰੇ ਮੋਢੇ ਉੱਤੇ ਹੱਥ ਫੇਰ ਰਹੇ ਸਨ ਤੇ ਕਦੇ ਮੇਰੀਆਂ ਗੱਲ੍ਹਾਂ ਨੂੰ ਖਿੱਚ ਰਹੇ ਸਨ। ਮੈਂ ਉਹਨਾਂ ਦੀ ਸਾਰੀ ਬੇਸ਼ਰਮੀ ਸਹਿਣ ਕਰ ਰਹੀ ਸੀ, ਕਿਉਂਕਿ ਮੈਨੂੰ ਪੈਸੇ ਚਾਹੀਦੇ ਸਨ। ਉਸ ਦਿਨ ਸ਼ਾਮ ਨੂੰ ਪ੍ਰਕਾਸ਼ ਸਰ ਮੈਨੂੰ ਉਸੇ ਹੋਟਲ ਵਿੱਚ ਲੈ ਗਏ, ਜਿੱਥੇ ਉਹ ਪਹਿਲੀ ਵਾਰ ਮੈਨੂੰ ਲੈ ਕੇ ਗਏ ਸਨ। ਉੱਥੇ ਪਹੁੰਚਦੇ ਹੀ ਉਹਨਾਂ ਨੇ ਮੇਰੇ ਨਾਲ ਅਸ਼ਲੀਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਨੇ ਕਿਹਾ, ਤੇਰੀ ਟ੍ਰੇਨਿੰਗ ਦਾ ਪਹਿਲਾ ਪੜਾਅ ਇਹ ਹੈ ਕਿ ਤੂੰ ਮੈਨੂੰ ਇੰਪ੍ਰੈਸ ਕਰਨਾ ਹੈ। ਜੇਕਰ ਮੈਂ ਤੇਰੇ ਤੋਂ ਇੰਪ੍ਰੈਸ ਹੋ ਗਿਆ ਤਾਂ ਫਿਰ ਦੇਖ, ਤੇਰੇ ਕੋਲ ਪੈਸਾ ਹੀ ਪੈਸਾ ਹੋ ਜਾਵੇਗਾ। ਤੂੰ ਬਹੁਤ ਪੈਸਾ ਕਮਾ ਸਕਦੀ ਹੈ। ਮੈਂ ਇੱਕ ਨਜ਼ਰ ਪ੍ਰਕਾਸ਼ ਸਰ ਨੂੰ ਉੱਪਰ ਤੋਂ ਥੱਲੇ ਤੱਕ ਦੇਖਿਆ। ਉਹ ਵਿਅਕਤੀ 45 ਸਾਲ ਦਾ ਸੀ। ਉਹ ਮੇਰੇ ਤੋਂ ਪੂਰੇ 22 ਸਾਲ ਵੱਡਾ ਸੀ। ਮੈਂ ਉਹਨੂੰ ਕਿਹਾ, ਸਰ, ਤੁਹਾਡੀ ਬੇਟੀ ਮੇਰੀ ਉਮਰ ਦੀ ਹੋਵੇਗੀ ਅਤੇ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ। ਇਸ ਤੇ ਉਹ ਬੋਲੇ, ਆਂਚਲ, ਤੂੰ ਪੈਸਾ ਕਮਾਉਣਾ ਹੈ ਜਾਂ ਭਾਸ਼ਣ ਦੇਣਾ ਹੈ, ਇਹ ਤੂੰ ਖੁਦ ਤੈਅ ਕਰ ਲੈ। ਮੇਰੀ ਉਮਰ ਨਾਲ ਗੁਣਾ ਭਾਗ ਕਰਨ ਦੀ ਜ਼ਰੂਰਤ ਨਹੀਂ ਹੈ। ਮੈਂ ਜੋ ਤੈਨੂੰ ਦੱਸ ਰਿਹਾ ਹਾਂ, ਜੇਕਰ ਤੈਨੂੰ ਉਸ ਦੀ ਸਮਝ ਵਿਚਾਰ ਹੈ ਤਾਂ ਇੱਥੇ ਰੁਕ, ਨਹੀਂ ਤਾਂ ਉਸ ਦਿਨ ਦੀ ਤਰ੍ਹਾਂ ਅੱਜ ਵੀ ਤੂੰ ਜਾ ਸਕਦੀ ਹੈ। ਪ੍ਰਕਾਸ਼ ਸਰ ਨੂੰ ਮੈਂ ਪਹਿਲਾਂ ਹੀ ਆਪਣੀ ਦੁੱਖ ਦੀ ਰਗ ਦੱਸ ਦਿੱਤੀ ਸੀ। ਮੈਂ ਉਹਨੂੰ ਦੱਸ ਬੈਠੀ ਸੀ ਕਿ ਮੈਨੂੰ ਪੈਸਿਆਂ ਦੀ ਬਹੁਤ ਸਖਤ ਜ਼ਰੂਰਤ ਹੈ, ਇਸ ਲਈ ਉਹ ਮੇਰੇ ਸਾਹਮਣੇ ਹਵਾ ਖਾ ਰਿਹਾ ਸੀ, ਨਹੀਂ ਤਾਂ ਇਸ ਤੋਂ ਪਹਿਲਾਂ ਉਹ ਮੇਰੇ ਪਿੱਛੇ-ਪਿੱਛੇ ਲਾਰ ਟਪਕਾ ਕੇ ਘੁੰਮ ਰਿਹਾ ਸੀ।
ਉਸ ਵਕਤ ਮੇਰੇ ਕੋਲ ਸਭ ਤੋਂ ਵੱਡਾ ਪਲੱਸ ਪੁਆਇੰਟ ਇਹ ਸੀ ਕਿ ਮੈਂ ਇੱਕ ਲੜਕੀ ਸੀ ਅਤੇ ਉਹ ਵੀ ਇੱਕ ਸੁੰਦਰ ਲੜਕੀ। ਪ੍ਰਕਾਸ਼ ਸਰ ਨੂੰ ਮੇਰੇ ਤੋਂ ਅਣਚਾਹੇ ਪ੍ਰੇਮ ਦੀ ਉਮੀਦ ਸੀ। ਅੱਜ ਉਹ ਮੇਰੇ ਤੋਂ ਉਹ ਸੁੱਖ ਪ੍ਰਾਪਤ ਕਰਨ ਲਈ ਬਿਨਾਂ ਕੁਝ ਕੀਤੇ ਰਹਿਣ ਵਾਲਾ ਨਹੀਂ ਸੀ। ਮੈਂ ਉਸ ਨੂੰ ਕਿਹਾ, ਸਰ, ਮੈਨੂੰ ਪਤਾ ਹੈ ਅੱਜ ਤੁਸੀਂ ਮੈਨੂੰ ਐਵੇਂ ਨਹੀਂ ਜਾਣ ਦੇਵੋਗੇ। ਮੈਨੂੰ ਇਹ ਵੀ ਪਤਾ ਹੈ ਤੁਹਾਨੂੰ ਮੇਰੇ ਤੋਂ ਕਿਸ ਚੀਜ਼ ਦੀ ਉਮੀਦ ਹੈ। ਮੈਂ ਸਭ ਕੁਝ ਸਮਝ ਚੁੱਕੀ ਹਾਂ, ਪਰ ਇਸ ਸਮੇਂ ਮੈਂ ਇਸ ਕੰਮ ਲਈ ਤਿਆਰ ਨਹੀਂ ਹਾਂ। ਪਰ ਹਾਂ, ਅੱਜ ਨਹੀਂ ਤਾਂ ਕੱਲ੍ਹ ਸਾਡੇ ਵਿੱਚ ਉਹ ਰਿਸ਼ਤਾ ਜ਼ਰੂਰ ਬਣੇਗਾ। ਪਰ ਜਦ ਤੱਕ ਮੇਰਾ ਮਨ ਨਹੀਂ ਮੰਨਦਾ, ਇਸ ਲਈ ਕੁਝ ਦਿਨ ਆਪਾਂ ਗੱਲਾਂ ਕਰਕੇ ਇਕੱਠੇ ਸਮਾਂ ਬਿਤਾ ਸਕਦੇ ਹਾਂ। ਪ੍ਰਕਾਸ਼ ਸਰ ਨੂੰ ਮੇਰੀ ਗੱਲ ਸਹੀ ਲੱਗੀ। ਉਸਨੇ ਕਿਹਾ, ਆਂਚਲ, ਅੱਜ ਤੱਕ ਮੈਂ ਜਿੰਨੀਆਂ ਵੀ ਕੁੜੀਆਂ ਨਾਲ ਮੁਲਾਕਾਤ ਕੀਤੀ ਹੈ, ਉਹਨਾਂ ਵਿੱਚੋਂ ਤੂੰ ਬਹੁਤ ਹੀ ਅਲੱਗ ਹੈ। ਤੇਰੀ ਸੁੰਦਰਤਾ, ਤੇਰੀ ਸਮਝਦਾਰੀ ਬਹੁਤ ਹੀ ਅਲੱਗ ਹੈ। ਜੇਕਰ ਤੇਰੀ ਇੱਛਾ ਹੈ ਤਾਂ ਮੈਂ ਤੇਰੇ ਨਾਲ ਵਿਆਹ ਕਰਨ ਲਈ ਤਿਆਰ ਹਾਂ, ਪਰ ਹਾਂ, ਤੂੰ ਮੇਰੀ ਦੂਜੀ ਪਤਨੀ ਬਣੇਂਗੀ, ਇਹ ਮੈਂ ਪਹਿਲਾਂ ਹੀ ਸਪਸ਼ਟ ਕਰ ਰਿਹਾ ਹਾਂ। ਮੇਰੀ ਉਸ ਬੁੱਢੇ ਬੰਦੇ ਨਾਲ ਵਿਆਹ ਕਰਨ ਦੀ ਬਿਲਕੁਲ ਵੀ ਇੱਛਾ ਨਹੀਂ ਸੀ। ਉਸ ਵਕਤ ਮੇਰੇ ਦਿਮਾਗ ਵਿੱਚ ਸਿਰਫ ਤੇ ਸਿਰਫ ਮੇਰੀ ਮਾਂ ਦੇ ਸ਼ਬਦ ਘੁੰਮ ਰਹੇ ਸਨ। ਉਹਨਾਂ ਦੀ ਇਹ ਗਲਤਫਹਿਮੀ ਸੀ ਕਿ ਮੈਂ ਇੱਕ ਲੜਕੀ ਹਾਂ, ਇਸ ਲਈ ਮੈਂ ਕੁਝ ਨਹੀਂ ਕਰ ਸਕਦੀ। ਉਹਨਾਂ ਦੇ ਸ਼ਬਦਾਂ ਨੇ ਮੇਰੇ ਆਤਮ ਸਨਮਾਨ ਨੂੰ ਸੱਟ ਲਾਈ ਸੀ। ਮੇਰੀਆਂ ਅੱਖਾਂ ਸਾਹਮਣੇ ਸਿਰਫ ਅਤੇ ਸਿਰਫ ਪੈਸਾ ਘੁੰਮ ਰਿਹਾ ਸੀ। ਉਹੀ ਪੈਸਾ ਜਿਸ ਦੀ ਵਜ੍ਹਾ ਨਾਲ ਮੈਂ ਉਸ ਬੁੱਢੇ ਦੇ ਨਾਲ ਹੋਟਲ ਦੇ ਕਮਰੇ ਵਿੱਚ ਉਸ ਦੇ ਹੱਥ ਵਿੱਚ ਹੱਥ ਪਾ ਕੇ ਬੈਠੀ ਸੀ। ਉਹ ਕਦੇ ਮੇਰੇ ਵਾਲਾਂ ਵਿੱਚ ਹੱਥ ਫੇਰ ਰਿਹਾ ਸੀ ਤੇ ਕਦੇ ਮੇਰੇ ਬਹੁਤ ਨੇੜੇ ਆ ਰਿਹਾ ਸੀ, ਪਰ ਮੈਂ ਉਸ ਨੂੰ ਉਸ ਦੀਆਂ ਹੱਦਾਂ ਪਾਰ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਸੀ। ਲਗਭਗ 2 ਘੰਟੇ ਤੱਕ ਮੈਂ ਉਸ ਨਾਲ ਹੋਟਲ ਦੇ ਕਮਰੇ ਵਿੱਚ ਬੈਠੀ ਰਹੀ। 2 ਘੰਟੇ ਤੋਂ ਮੇਰੇ ਨਾਲ ਅਸ਼ਲੀਲ ਗੱਲਾਂ ਕਰ ਰਿਹਾ ਸੀ। ਮੈਂ ਉਸ ਦੀ ਹਾਂ ਵਿੱਚ ਹਾਂ ਮਿਲਾ ਰਹੀ ਸੀ। ਮੈਨੂੰ ਉਸ ਦੀਆਂ ਗੱਲਾਂ ਵਿੱਚ ਬਿਲਕੁਲ ਵੀ ਦਿਲਚਸਪੀ ਨਹੀਂ ਸੀ। ਉਸ ਦਿਨ ਉਸਨੇ ਮੈਨੂੰ ਪੈਸੇ ਦਿੱਤੇ ਸੀ। ਬਿਨਾਂ ਕੋਈ ਕੰਮ ਕੀਤੇ ਮੇਰੇ ਹੱਥ ਵਿੱਚ 10,000 ਰੁਪਏ ਆ ਗਏ ਸਨ। ਘਰ ਪਹੁੰਚਦੇ ਹੀ ਮੈਂ ਉਹ 10,000 ਰੁਪਏ ਆਪਣੀ ਅਲਮਾਰੀ ਵਿੱਚ ਸੰਭਾਲ ਕੇ ਰੱਖ ਦਿੱਤੇ। ਮੈਂ ਤੈਅ ਕਰ ਲਿਆ ਸੀ ਕਿ ਇੱਕ ਚੰਗੀ ਰਕਮ ਜਮ੍ਹਾਂ ਕਰਕੇ ਆਪਣੀ ਮਾਂ ਦੇ ਹੱਥ ਵਿੱਚ ਦੇਵਾਂਗੀ। ਅਗਲੇ ਦਿਨ ਮੈਂ ਸੰਸਥਾ ਵਿੱਚ ਗਈ ਤਾਂ ਉੱਥੇ ਪਹੁੰਚਦੇ ਹੀ ਪ੍ਰਕਾਸ਼ ਮੈਨੂੰ ਆਪਣੇ ਨਾਲ ਮੂਵੀ ਦੇਖਣ ਲੈ ਗਿਆ। ਐਨਾ ਹੀ ਨਹੀਂ, ਉਹ ਬੁੱਢਾ ਮੈਨੂੰ ਸਾਰਾ ਦਿਨ ਆਪਣੇ ਨਾਲ ਘੁਮਾਉਂਦਾ ਰਿਹਾ। ਦੇਖਦੇ ਦੇਖਦੇ ਇੱਕ ਹਫ਼ਤਾ ਹੋ ਗਿਆ ਸੀ। ਪ੍ਰਕਾਸ਼ ਮੈਨੂੰ ਕਦੀ 10,000 ਤੇ ਕਦੀ 15,000 ਰੁਪਏ ਦੇ ਰਿਹਾ ਸੀ। ਪਿਛਲੇ 5-6 ਦਿਨਾਂ ਵਿੱਚ ਮੈਂ ਪ੍ਰਕਾਸ਼ ਨਾਲ ਕਾਫੀ ਘੁਲ ਮਿਲ ਗਈ ਸੀ। ਇੱਕ ਦਿਨ ਮੈਂ ਉਸ ਦੇ ਸਾਹਮਣੇ ਸਵਾਲ ਕੀਤਾ, ਪ੍ਰਕਾਸ਼, ਹੁਣ ਜਦ ਸਾਡੇ ਵਿੱਚ ਅਜਿਹਾ ਰਿਸ਼ਤਾ ਬਣ ਗਿਆ ਹੈ, ਕੀ ਪੂਜਾ ਵਰਗੀਆਂ ਲੜਕੀਆਂ ਵੀ ਇਸ ਤਰ੍ਹਾਂ ਦੇ ਕੰਮ ਕਰਕੇ ਪੈਸਾ ਕਮਾਉਂਦੀਆਂ ਹਨ? ਪ੍ਰਕਾਸ਼ ਨੇ ਮੇਰੇ ਇਸ ਸਵਾਲ ਦਾ ਜਵਾਬ ਨਹੀਂ ਦਿੱਤਾ। ਉਹ ਮੇਰੀ ਗੱਲ ਨੂੰ ਬਸ ਮੁਸਕਰਾ ਕੇ ਟਾਲ ਗਿਆ ਸੀ, ਪਰ ਮੈਂ ਸਭ ਕੁਝ ਸਮਝ ਗਈ ਸੀ। ਉਸ ਦਿਨ ਪ੍ਰਕਾਸ਼ ਨੂੰ ਪਤਾ ਨਹੀਂ ਕੀ ਹੋਇਆ, ਉਹ ਮੈਨੂੰ ਹੋਟਲ ਵਿੱਚ ਲੈ ਗਿਆ। ਕਮਰੇ ਵਿੱਚ ਜਾਂਦੇ ਹੀ ਪ੍ਰਕਾਸ਼ ਨੇ ਮੇਰੇ ਉੱਤੇ ਹੱਥ ਪਾਉਣਾ ਸ਼ੁਰੂ ਕਰ ਦਿੱਤਾ। ਮੈਂ ਕਿਹਾ ਕਿ ਹਾਲੇ ਵੀ ਮੇਰਾ ਦਿਲ ਅਜਿਹਾ ਕੁਝ ਕਰਨ ਨੂੰ ਤਿਆਰ ਨਹੀਂ ਹੈ, ਪਰ ਪ੍ਰਕਾਸ਼ ਮੇਰੀ ਗੱਲ ਨੂੰ ਅਣਸੁਣੀ ਕਰਦੇ ਹੋਏ ਬੋਲਿਆ, ਆਂਚਲ, ਹੁਣ ਬਹੁਤ ਹੋ ਗਿਆ। ਤੇਰੇ ਨਾਲ ਘੁੰਮਣ ਦੀ ਇੱਛਾ ਵੀ ਮੈਂ ਪੂਰੀ ਕਰ ਦਿੱਤੀ ਹੈ। ਹੁਣ ਮੈਨੂੰ ਜ਼ਿਆਦਾ ਨਾ ਤਰਸਾ।
ਤੈਨੂੰ ਜਿੰਨਾ ਪੈਸਾ ਚਾਹੀਦਾ ਹੈ, ਮੈਂ ਤੈਨੂੰ ਦੇਵਾਂਗਾ। ਪ੍ਰਕਾਸ਼ ਨੇ ਇੱਕ ਖਾਸ ਰਕਮ ਦੱਸੀ। ਉਹ ਮੈਨੂੰ ਜਿੰਨੇ ਪੈਸੇ ਦੇ ਰਿਹਾ ਸੀ, ਉਹ ਸੱਚ ਵਿੱਚ ਮੇਰੇ ਲਈ ਬਹੁਤ ਜ਼ਿਆਦਾ ਸੀ। ਇੰਨੇ ਪੈਸੇ ਮੈਨੂੰ ਮਿਲਣਗੇ, ਅਜਿਹਾ ਮੈਂ ਕਦੀ ਸੋਚਿਆ ਵੀ ਨਹੀਂ ਸੀ। ਪ੍ਰਕਾਸ਼ ਮੈਨੂੰ 10 ਲੱਖ ਰੁਪਏ ਦੇਣ ਲਈ ਤਿਆਰ ਸੀ। ਉਹ ਰਕਮ ਸੁਣ ਕੇ ਇੱਕ ਪਲ ਲਈ ਮੈਂ ਉਸ ਨਾਲ ਵਕਤ ਬਿਤਾਉਣ ਲਈ ਤਿਆਰ ਹੋ ਗਈ ਸੀ। ਜਦੋਂ ਬਹੁਤ ਨੇੜੇ ਆਇਆ ਤਾਂ ਅਚਾਨਕ ਮੈਨੂੰ ਸਭ ਕੁਝ ਗਲਤ ਲੱਗਣ ਲੱਗਿਆ। ਉਸ ਵਕਤ ਮੇਰੇ ਦਿਮਾਗ ਵਿੱਚ ਆਪਣੇ ਪਿਤਾ ਜੀ ਦੀ ਸਿੱਖਿਆ ਯਾਦ ਆਈ, ਜਿਹੜੀ ਮੇਰੇ ਪਿਤਾ ਜੀ ਨੇ ਮੈਨੂੰ ਬਚਪਨ ਵਿੱਚ ਸਿਖਾਈ ਸੀ ਕਿ ਪੈਸੇ ਲਈ ਨਾ ਤਾਂ ਕਦੇ ਇਮਾਨਦਾਰੀ ਛੱਡਣੀ ਚਾਹੀਦੀ ਹੈ ਤੇ ਨਾ ਹੀ ਆਪਣੀ ਇੱਜ਼ਤ ਨੂੰ ਦਾਅ 'ਤੇ ਲਾਉਣਾ ਹੈ। ਪਿਤਾ ਜੀ ਦੇ ਉਹ ਸ਼ਬਦ ਯਾਦ ਆਉਂਦੇ ਹੀ ਮੈਂ ਪ੍ਰਕਾਸ਼ ਨੂੰ ਆਪਣੇ ਤੋਂ ਦੂਰ ਕਰ ਦਿੱਤਾ। ਉਹ ਮੇਰੇ ਤੋਂ ਦੂਰ ਹੋਣ ਨੂੰ ਤਿਆਰ ਨਹੀਂ ਸੀ। ਮੇਰੀ ਮਰਜ਼ੀ ਦੇ ਖਿਲਾਫ ਉਹ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਨ ਲੱਗਿਆ। ਮੈਂ ਪ੍ਰਕਾਸ਼ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਸੀ, ਇਸ ਲਈ ਮੈਂ ਰੁਚੀ ਨੂੰ ਫੋਨ ਕੀਤਾ। ਰੁਚੀ ਮੇਰੀ ਦੋਸਤ ਸੀ ਤੇ ਉਹ ਇੱਕ ਪੱਤਰਕਾਰ ਸੀ। ਜਿਸ ਹੋਟਲ ਵਿੱਚ ਪ੍ਰਕਾਸ਼ ਮੈਨੂੰ ਲੈ ਕੇ ਆਇਆ ਸੀ, ਰੁਚੀ ਉਸ ਹੋਟਲ ਦੇ ਆਸ-ਪਾਸ ਦੇ ਇਲਾਕੇ ਵਿੱਚ ਹੀ ਰਹਿੰਦੀ ਸੀ। ਉਸ ਨੂੰ ਸ਼ੱਕ ਸੀ ਕਿ ਇਸ ਹੋਟਲ ਵਿੱਚ ਕੁਝ ਗਲਤ ਕੰਮ ਹੁੰਦੇ ਹਨ। ਜਿਵੇਂ ਹੀ ਮੈਂ ਉਸ ਨੂੰ ਫੋਨ ਕੀਤਾ, ਥੋੜ੍ਹੀ ਦੇਰ ਵਿੱਚ ਹੀ ਉਹ ਉੱਥੇ ਆ ਗਈ। ਉਸ ਨੇ ਆਪਣੀ ਪੱਤਰਕਾਰੀ ਸ਼ੁਰੂ ਕਰ ਦਿੱਤੀ ਸੀ। ਟੀਵੀ ਉੱਤੇ ਨਿਊਜ਼ ਲਾਈਵ ਦਿਖਾਈ ਜਾ ਰਹੀ ਸੀ। ਉਸ ਵਿੱਚ ਪ੍ਰਕਾਸ਼ ਦੇ ਨਾਲ ਮੈਂ ਵੀ ਟੀਵੀ ਤੇ ਨਜ਼ਰ ਆ ਰਹੀ ਸੀ। ਪ੍ਰਕਾਸ਼ ਸਹਾਰਾ ਸੰਸਥਾ ਦੀ ਆੜ ਵਿੱਚ ਗਲਤ ਧੰਦਾ ਕਰ ਰਿਹਾ ਸੀ। ਕੁਝ ਲੜਕੀਆਂ ਆਪਣੀ ਮਰਜ਼ੀ ਨਾਲ ਅਜਿਹਾ ਕੰਮ ਕਰ ਰਹੀਆਂ ਸਨ ਤੇ ਕੁਝ ਨੂੰ ਜ਼ਬਰਦਸਤੀ ਇਹ ਕੰਮ ਕਰਵਾਇਆ ਜਾ ਰਿਹਾ ਸੀ। ਪ੍ਰਕਾਸ਼ ਦੇ ਸਾਰੇ ਕਾਲੇ ਕਾਰਨਾਮੇ ਬਾਹਰ ਆ ਗਏ ਸਨ। ਪਿਛਲੇ ਕੁਝ ਦਿਨਾਂ ਵਿੱਚ ਉਸ ਦੇ ਨਾਲ ਘੁੰਮਦੇ ਹੋਏ ਉਸ ਦੀਆਂ ਬਹੁਤ ਸਾਰੀਆਂ ਗੱਲਾਂ ਮੇਰੀ ਸਮਝ ਵਿੱਚ ਆ ਗਈਆਂ ਸਨ। ਉਹ ਘਟੀਆ ਕਿਸਮ ਦਾ ਆਦਮੀ ਸੀ। ਮੈਂ ਸਭ ਦੇ ਸਾਹਮਣੇ ਸੱਚ ਲੈ ਆਈ ਸੀ। ਸ਼ਾਇਦ ਉਸ ਸਮੇਂ ਮੇਰੇ ਮਾਤਾ-ਪਿਤਾ ਜੀ ਨੇ ਵੀ ਮੈਨੂੰ ਨਿਊਜ਼ ਵਿੱਚ ਲਾਈਵ ਦੇਖ ਲਿਆ ਹੋਵੇਗਾ। ਥੋੜ੍ਹੇ ਸਮੇਂ ਵਿੱਚ ਮੇਰੇ ਮਾਤਾ-ਪਿਤਾ ਵੀ ਉੱਥੇ ਪਹੁੰਚ ਗਏ ਸਨ। ਪਿਤਾ ਜੀ ਨੂੰ ਮੇਰੇ ਉੱਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਸੀ। ਪਿਤਾ ਜੀ ਨੇ ਕਿਹਾ, ਅੱਜ ਮੇਰੀ ਬੇਟੀ ਨੇ ਮੇਰਾ ਸਿਰ ਉੱਚਾ ਕਰ ਦਿੱਤਾ ਹੈ। ਮੇਰੀ ਬੇਟੀ ਨੇ ਓਪਨ ਕੈਮਰੇ ਦੇ ਸਾਹਮਣੇ ਇੱਕ ਧੋਖੇਬਾਜ਼ ਇਨਸਾਨ ਦਾ ਸੱਚ ਸਾਹਮਣੇ ਲਿਆਉਣ ਦੀ ਹਿੰਮਤ ਦਿਖਾਈ ਹੈ। ਪਿਤਾ ਜੀ ਨੇ ਕਿਹਾ ਕਿ ਜੋ ਮੇਰੀ ਬੇਟੀ ਨੇ ਕਰ ਦਿਖਾਇਆ ਹੈ, ਸ਼ਾਇਦ ਉਹ ਮੇਰਾ ਬੇਟਾ ਵੀ ਨਾ ਕਰ ਪਾਉਂਦਾ। ਮੇਰੀ ਬੇਟੀ ਹੀ ਮੇਰਾ ਬੇਟਾ ਹੈ। ਮੇਰੀ ਮਾਂ ਨੂੰ ਵੀ ਮੇਰੇ ਤੇ ਮਾਣ ਮਹਿਸੂਸ ਹੋ ਰਿਹਾ ਸੀ। ਮੇਰੇ ਪਿਤਾ ਜੀ ਦੇ ਦਿੱਤੇ ਹੋਏ ਸੰਸਕਾਰ ਕਾਰਨ ਹੀ ਮੈਂ ਆਪਣੀ ਇੱਜ਼ਤ ਗਵਾਉਣ ਤੋਂ ਬਚ ਗਈ ਸੀ। ਪੂਰੇ ਸ਼ਹਿਰ ਵਿੱਚ ਮੇਰੀ ਵਾਹ-ਵਾਹ ਹੋ ਰਹੀ ਸੀ। ਦੋਸਤੋ, ਪੈਸਾ ਕਮਾਉਣ ਲਈ ਕਦੇ ਵੀ ਗਲਤ ਰਸਤੇ ਦਾ ਸਹਾਰਾ ਨਹੀਂ ਲੈਣਾ ਚਾਹੀਦਾ। ਗਲਤ ਰਸਤੇ ਤੇ ਜਾਣ ਤੋਂ ਪਹਿਲਾਂ ਇੱਕ ਵਾਰ ਆਪਣੇ ਮਾਤਾ-ਪਿਤਾ ਨੂੰ ਯਾਦ ਕਰ ਲੈਣਾ ਚਾਹੀਦਾ ਹੈ। ਸਹੀ ਤਰੀਕੇ ਨਾਲ ਕਮਾਇਆ ਗਿਆ ਪੈਸਾ ਵਿਅਕਤੀ ਨੂੰ ਸਮਾਜ ਵਿੱਚ ਚੰਗੀ ਇੱਜ਼ਤ ਦਿਵਾਉਂਦਾ ਹੈ ਅਤੇ ਪਰ ਗਲਤ ਤਰੀਕੇ ਨਾਲ ਕਮਾਇਆ ਗਿਆ ਪੈਸਾ ਜੀਵਨ ਨੂੰ ਬਰਬਾਦ ਕਰ ਦਿੰਦਾ ਹੈ। ਤੁਸੀਂ ਸੁਣੀ ਕਹਾਣੀ ਪੈਸੇ ਦੀ ਜਰੂਰਤ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।